ਚਰਨਜੀਤ ਬਰਾੜ ਹੋਰਾਂ ਨੇ ਕਿਹਾ ਕਿ ਕਿਸੇ ਦੇ ਪਿਓ ਦੀ ਨਹੀਂ ਆ ਪਾਰਟੀ। ਸੁਖਬੀਰ ਸਿੰਘ ਬਾਦਲ ਹੋਰਾਂ ਦੇ ਖਿਲਾਫ ਇੱਕ ਲੌਬੀ ਜਿਹੜੀ ਆ ਉਹ ਜ਼ਰੂਰ ਤਿਆਰ ਹੋ ਰਹੀ ਹੈ। ਕੀ ਸੁਖਬੀਰ ਸਿੰਘ ਬਾਦਲ ਦੇ ਲਈ ਇਹ ਬਾਗੀ ਹੁੰਦੇ ਨੇ ਸਾਰੇ? ਚਾਰ ਪੰਜ ਦਿਨਾਂ ਦੇ ਵਿੱਚ ਹੀ ਕਈ ਜਿਹੜੇ ਵੱਡੇ ਖਿਲਾਰੇ ਪੈਣੇ ਆ। ਕੀ ਸੁਖਬੀਰ ਸਿੰਘ ਬਾਦਲ ਹੁਣ ਸਾਰਿਆਂ ਨੂੰ ਪਾਰਟੀ ਚੋਂ ਕੱਢਣਗੇ? ਤੇ ਜਿਵੇਂ ਚਰਨਜੀਤ ਬਰਾੜ ਨੇ ਕਿਹਾ ਹੈ ਕਿ ਜੇ ਸਾਰਿਆਂ ਨੂੰ ਹੀ ਕੱਢੀ ਜਾਓਗੇ ਤਾਂ ਇੱਕ ਦਿਨ ਇਕੱਲੇ ਹੀ ਰਹਿ ਜਾਓਗੇ। ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਿਛਲੇ ਦਿਨਾਂ 'ਚ ਆਪਾਂ ਇੱਕ ਰਿਪੋਰਟ ਬਣਾਈ ਸੀ shiromani akali dal ਬਾਦਲ ਨੂੰ ਲੈ ਕੇ। shiromani akali dal ਦੇ ਵਿੱਚ ਲਗਾਤਾਰ ਖਾਨਾ ਜੰਗੀ ਵੱਧਦੀ ਜਾ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਮਨਪ੍ਰੀਤ ਸਿੰਘ ਇਆਲੀ ਹੋਰਾਂ ਨੇ ਝੰਡਾ ਚੁੱਕਿਆ ਸੀ ਤੇ ਹੁਣ ਚਰਨਜੀਤ ਸਿੰਘ ਬਰਾੜ ਹੋਰਾਂ ਦੇ ਵੱਲੋਂ ਝੰਡਾ ਚੁੱਕ ਲਿਆ ਗਿਆ। ਚਰਨਜੀਤ ਸਿੰਘ ਬਰਾੜ ਹੋਰਾਂ ਨੇ ਇੱਕ ਪੋਸਟ ਸਾਂਝੀ ਕੀਤੀ, ਉਸ ਤੋਂ ਬਾਅਦ ਲਗਾਤਾਰ ਚਰਨਜੀਤ ਸਿੰਘ ਬਰਾੜ ਹੋਰਾਂ ਦੀਆਂ ਇੰਟਰਵਿਊਜ਼ ਹੋਈਆਂ ਤੇ ਇੱਕ ਗੱਲ ਉਹਨਾਂ ਨੇ ਮੁੱਖ ਤੌਰ ਤੇ ਰੱਖੀ ਹੈ ਕਿ ਪ੍ਰਧਾਨ ਦੇ ਨਾਲ ਦੀ ਜਿਹੜੀ ਲੌਬੀ ਆ, ਜਿਸ ਦੇ ਵਿੱਚ ਖਾਸ ਤੌਰ ਤੇ ਬੰਟੀ ਰਮਾਣਾ ਹੋਰਾਂ ਦਾ ਉਹਨਾਂ ਨੇ ਨਾਮ ਲਿਆ ਕਿ ਬੰਟੀ ਰਮਾਣਾ ਹੋਰੀ ਜਿਹੜੇ ਨੇ ਪਾਰਟੀ ਨੂੰ ਸਰਵਾਈਵ ਨਹੀਂ ਕਰਨ ਦੇਣਾ ਚਾਹੁੰਦੇ, ਪਾਰਟੀ ਪ੍ਰਧਾਨ ਨੂੰ ਜਿਹੜਾ ਆ ਸਰਵਾਈਵ ਨਹੀਂ ਕਰਨ ਦੇਣਾ ਚਾਹੁੰਦੇ। ਅਜਿਹੇ ਇਲਜ਼ਾਮ ਜਿਹੜੇ ਉਹਨਾਂ ਦੇ ਵੱਲੋਂ ਲਾਏ ਗਏ ਨੇ ਕਿ ਜਿਸ ਤਰੀਕੇ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਹੋਇਆ, ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ, ਦੋ ਹਜ਼ਾਰ ਉੱਨੀ ਦੀ ਇਲੈਕਸ਼ਨ, ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਬੁਰੇ ਤਰੀਕੇ ਦੀ ਜਿਹੜੀ ਹਾਰ ਆ ਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਮਹਿਜ਼ ਇੱਕ ਸੀਟ ਦੇ ਉੱਤੇ akali dal ਸਿਮਟ ਕੇ ਰਹਿ ਗਿਆ। ਸੋ ਇੱਕ ਬਹੁਤ ਮੰਦਭਾਗੀ ਗੱਲ ਹੈ, ਇਸ ਦੇ ਉੱਤੇ ਮੰਥਨ ਕਰਨ ਦੀ ਲੋੜ ਹੈ। ਸੋ ਇਸ ਦੇ ਉੱਤੇ ਮੰਥਨ ਹੋਣਾ ਸੀ, ਕਮੇਟੀ ਦੀ ਜਿਹੜੀ ਮੀਟਿੰਗ ਆ ਉਹ ਸੱਦੀ ਜਾਣੀ ਸੀ, ਕੋਰ ਕਮੇਟੀ ਦੀ ਮੀਟਿੰਗ ਸੱਦੀ ਜਾਣੀ ਸੀ, ਪਰ ਕੋਰ ਕਮੇਟੀ ਦੀ ਮੀਟਿੰਗ ਸੱਦਣ ਲਈ ਸੁਖਬੀਰ ਸਿੰਘ ਬਾਦਲ ਰਾਜ਼ੀ ਨਹੀਂ ਸੀਗੇ। ਚਰਨਜੀਤ ਸਿੰਘ ਬਰਾੜ ਹੋਰਾਂ ਨੇ ਇਹ ਇਲਜ਼ਾਮ ਲਾਏ ਆ ਤੇ ਨਾਲ ਦੀ ਨਾਲ ਉਹਨਾਂ ਨੇ ਆਖਿਆ ਕਿ ਜਿਸ ਤਰੀਕੇ ਨਾਲ ਮੈਂ ਮੈਂ ਹੀ ਮੈਸੇਜ ਲਾਏ ਆ ਸਭ ਨੂੰ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਦੇ, ਉਸ ਤੋਂ ਪਹਿਲਾਂ ਰਾਜੀ ਨਹੀਂ ਸੀਗਾ ਕੋਈ ਕੋਰ ਕਮੇਟੀ ਦੀ ਮੀਟਿੰਗ ਸੱਦਣ ਦੇ ਲਈ, ਪਰ ਬਾਅਦ ਦੇ ਵਿੱਚ ਪ੍ਰਧਾਨ ਨੂੰ ਕਨਵਿੰਸ ਕੀਤਾ ਗਿਆ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕਿ ਮੀਟਿੰਗ ਸੱਦੀ ਜਾਵੇ, ਹਾਰ ਦੇ ਉੱਤੇ ਮੰਥਨ ਕੀਤਾ ਜਾਵੇ। ਪਰ ਮੰਥਨ ਦੇ ਵਿੱਚੋਂ ਕੀ ਆਊਟਪੁੱਟ ਨਿਕਲਦੀ ਹੈ ਜਾਂ ਪੰਜਾਬ ਬਚਾਓ ਯਾਤਰਾ ਦੀ ਕੀ ਆਊਟਪੁੱਟ ਨਿਕਲੀ ਹੈ, ਸਾਨੂੰ ਸਭ ਨੂੰ ਜਿਹੜਾ ਆ ਉਹ ਦਿਖ ਰਿਹਾ ਹੈਗਾ। akali dal ਜਿਹੜਾ ਪੱਚੀ ਸਾਲ ਰਾਜ ਕਰਨ ਦੀ ਗੱਲ ਕਰਦਾ ਸੀ, ਉਹ ਸਿਰਫ ਜਿਹੜਾ ਆ ਹੁਣ ਲੋਕ ਸਭਾ ਦੇ ਵਿੱਚ ਇੱਕ ਸੀਟ ਲੈ ਕੇ ਜਾ ਸਕਿਆ। ਜੇ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਪ੍ਰਧਾਨਗੀ ਦੀ ਗੱਲ ਕਰੀਏ, ਸੁਖਬੀਰ ਸਿੰਘ ਬਾਦਲ ਹੋਰਾਂ ਦੀ ਪ੍ਰਧਾਨਗੀ ਨੂੰ ਲੈ ਕੇ ਹਾਲਾਤ ਕਿ ਕਿਸੇ ਨੇ ਖੁੱਲ੍ਹ ਕੇ ਸਵਾਲ ਨਹੀਂ ਕੀਤਾ, ਪਰ ਅੰਦਰੋਂ ਅੰਦਰੀ ਜਿਹੜੇ ਆ ਉਹ ਸਵਾਲ ਜ਼ਰੂਰ ਉੱਠ ਰਹੇ ਨੇ। ਸੁਖਬੀਰ ਸਿੰਘ ਬਾਦਲ ਹੋਰਾਂ ਦੇ ਖਿਲਾਫ ਇੱਕ ਲੌਬੀ ਜਿਹੜੀ ਆ ਉਹ ਜ਼ਰੂਰ ਤਿਆਰ ਹੋ ਰਹੀ ਹੈ। ਜਿਵੇਂ ਪੰਚ ਪ੍ਰਧਾਨੀ ਦੀ ਗੱਲ ਕੀਤੀ ਹੈ ਚਰਨਜੀਤ ਸਿੰਘ ਬਰਾੜ ਹੋਰਾਂ ਨੇ, ਪੰਚ ਪ੍ਰਧਾਨੀ ਦੀ ਗੱਲ ਕੀਤੀ ਹੈ ਕਿ ਪੰਜ ਮੈਂਬਰੀ ਜਿਹੜੀ ਆ ਉਹ ਕਮੇਟੀ ਬਣਾਈ ਜਾਵੇ ਜੋ ਜਿਹੜਾ ਆ ਫੈਸਲੇ ਲਵੇ। ਜਦੋਂ ਡੈਲੀਗੇਟਸ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਨਿਯੁਕਤੀ ਦੇ ਉੱਤੇ ਜਾਂ ਪ੍ਰਧਾਨ ਦੀ ਨਿਯੁਕਤੀ ਦੇ ਉੱਤੇ ਜਦੋਂ ਤੱਕ ਦੁਬਾਰਾ ਨਿਯੁਕਤੀ ਨਹੀਂ ਹੁੰਦੀ, ਪੰਜ ਜਿਹੜੀ ਪੰਚ ਪ੍ਰਣਾਲੀ ਦੇ ਅਧੀਨ ਜਿਵੇਂ ਕੰਮ ਕਰਨੇ ਚਾਹੀਦੇ ਆ ਉਵੇਂ ਕੀਤੇ ਜਾਣ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਗੱਲ ਰੱਖੀ ਆ ਕਿ ਜਿਹੜੇ ਨਾਲ ਦੇ ਤੁਹਾਡੇ ਸੰਗੀ ਸਾਥੀ ਨੇ, ਜਿਹੜੀ ਲੌਬੀ ਆ ਤੁਹਾਡੇ ਨਾਲ ਦੀ ਜਿਹੜੀ ਉਹ ਜਿਹੜੀ ਝੁੰਦਾ ਕਮੇਟੀ ਦੀ ਰਿਪੋਰਟ ਦੇ ਵਿੱਚ ਵੀ ਬਕਾਇਦਾ ਤੌਰ ਤੇ ਇਹ ਗੱਲ ਸੀਗੀ ਕਿ ਉਹਨਾਂ ਨੂੰ ਪਰੇ ਕੀਤਾ ਜਾਵੇ, ਕੁਝ ਕੁ ਲੋਕਾਂ ਨੂੰ ਜਿਹੜੇ ਪਾਰਟੀ ਨੂੰ ਜਿਹੜਾ ਆ ਉਹ ਖੋਰਾ ਲਾ ਰਹੇ ਆ, ਪਾਰਟੀ ਨੂੰ ਡਾਊਨਫਾਲ ਵੱਲ ਲੈ ਕੇ ਜਾ ਰਹੇ ਆ। ਜਿਹੜੇ ਖੁਦ ਆਪ ਜਿਹੜੇ ਆ ਚੋਣ ਨਹੀਂ ਜਿੱਤ ਸਕੇ, ਉਹ ਪ੍ਰਧਾਨ ਦੇ ਨੇੜੇ ਉਹ ਪ੍ਰੇਜ਼ ਕਰ ਕਰਕੇ, ਖੁਸ਼ਾਮਦਾਂ ਕਰ ਕਰਕੇ ਅਜਿਹੀਆਂ ਗੱਲਾਂ ਜਿਹੜੀਆਂ ਉਹਨਾਂ ਨੇ ਆਪਣੀਆਂ ਕਈ interviews ਦੇ ਵਿੱਚ ਆਖੀਆਂ ਨੇ। ਤੇ ਜੇ ਪ੍ਰਧਾਨਗੀ ਦੀ ਗੱਲ ਕਰੀਏ ਸੁਖਬੀਰ ਸਿੰਘ ਬਾਦਲ ਹੋਰਾਂ ਦੀ, ਉਹਨਾਂ ਨੂੰ ਲੈ ਕੇ ਇੱਕ ਧੜਾ ਜ਼ਰੂਰ ਕਾਇਮ ਹੋ ਚੁੱਕਿਆ ਹੈ ਵਿਦਨ ਪਾਰਟੀ। ਵਿਦਨ ਪਾਰਟੀ ਆਉਣ ਵਾਲੇ ਦਿਨਾਂ 'ਚ ਉਹ ਧੜਾ ਤੁਹਾਨੂੰ ਨਜ਼ਰ ਆਊਗਾ। ਉਹ ਧੜੇ ਦੀ ਜੇ ਗੱਲ ਆਪਾਂ ਕਰੀਏ, ਚਰਨਜੀਤ ਸਿੰਘ ਬਰਾੜ ਹੋਰਾਂ ਨੇ ਝੰਡਾ ਚੱਕ ਲਿਆ, ਮਨਪ੍ਰੀਤ ਸਿੰਘ ਇਆਲੀ ਹੋਰਾਂ ਨੇ ਪਿਛਲੇ ਦਿਨਾਂ 'ਚ ਝੰਡਾ ਚੱਕਿਆ ਹੋਇਆ ਸੀਗਾ ਕਿ ਜਦੋਂ ਤੱਕ ਝੁੰਦਾ ਕਮੇਟੀ ਦੀ ਰਿਪੋਰਟ ਦੇ ਸੁਜੈਸ਼ਨਸ ਜਿਹੜੇ ਇੰਪਲੀਮੈਂਟ ਨਹੀਂ ਹੁੰਦੇ ਪਾਰਟੀ ਦੇ ਵਿੱਚ, ਉਦੋਂ ਤੱਕ ਮੈਂ ਗਤੀਵਿਧੀਆਂ ਤੋਂ ਦੂਰ ਰਹੂੰਗਾ। ਤਾਂ ਕਈ ਗੱਲਾਂ ਜਿਹੜੀਆਂ ਚਰਨਜੀਤ ਸਿੰਘ ਬਰਾੜ ਹੋਰਾਂ ਨੇ ਵੀ ਰੱਖੀਆਂ ਨੇ। ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਚੰਦੂ ਮਾਜਰਾ ਸਾਹਿਬ ਦਾ ਵੀ ਪਿਛਲੇ ਦਿਨੀ ਬਿਆਨ ਆਇਆ ਸੀ, ਬੀਬਾ ਜਗੀਰ ਕੌਰ ਹੋਰਾਂ ਦਾ ਵੀ, ਬੀਬੀ ਜਗੀਰ ਕੌਰ ਹੋਰਾਂ ਦਾ ਵੀ ਪਿਛਲੇ ਦਿਨੀ ਇੱਕ ਬਿਆਨ ਜਿਹੜਾ ਆ ਉਹ ਸਾਹਮਣੇ ਆਇਆ ਸੀ ਇਸ ਹਾਰ ਤੋਂ ਬਾਅਦ, ਜਾਂ ਜਿਹੜੀ ਵਿਰਸਾ ਸਿੰਘ ਵਲਟੋਹਾ ਹੋਰਾਂ ਦੀ ਜਿਹੜੀ ਬਿਆਨਬਾਜ਼ੀ ਸੀ ਖਡੂਰ ਸਾਹਿਬ ਹਲਕੇ ਦੇ ਵਿੱਚ, ਉਸ ਨੂੰ ਲੈ ਕੇ ਇੱਕ ਬਿਆਨ ਆਇਆ ਸੀ। ਤੇ ਨਾਲ ਦੀ ਨਾਲ ਜੇ ਆਪਾਂ ਗੱਲ ਕਰੀਏ ਇਸ ਪੂਰੇ ਕਨਸੈਪਟ ਦੇ ਵਿੱਚ ਜਾਂ ਪੂਰੇ ਜਿਹੜਾ ਸਿਨੈਰੀਓ ਵਾਪਰ ਰਿਹਾ akali dal ਦੇ ਅੰਦਰ ਵਿਦਨ ਪਾਰਟੀ, ਉਸ ਦੇ ਵਿੱਚ ਕੁਝ ਕੁ ਜਿਹੜੇ ਟਕਸਾਲੀ ਅਕਾਲੀ ਨੇ ਉਹ ਇਕੱਠੇ ਨਜ਼ਰ ਆਉਣਗੇ। ਜੇ charanjit brar ਦੀ ਆਪਾਂ ਗੱਲ ਕਰ ਲਈਏ ਜਾਂ ਪ੍ਰੇਮ ਸਿੰਘ ਚੰਦੂਮਾਜਰਾ ਦੀ ਗੱਲ ਕਰ ਲਈਏ, ਬੀਬੀ ਜਗੀਰ ਕੌਰ ਦੀ ਗੱਲ ਕਰ ਲਈਏ, ਮਨਪ੍ਰੀਤ ਸਿੰਘ ਇਆਲੀ ਹੋਰਾਂ ਦੀ ਗੱਲ ਕਰ ਲਈਏ, ਇਸ ਤੋਂ ਬਾਅਦ ਗੁਰਪ੍ਰਤਾਪ ਵਡਾਲਾ ਵੀ ਇਹਨਾਂ ਦੇ ਨਾਲ ਹੀ ਨੇ। ਸੋ ਇਹ ਸਾਰੇ ਜੇ ਆਪਾਂ ਗੱਲ ਕਰੀਏ ਤਾਂ ਪਾਰਟੀ, ਹਾਲਾਂਕਿ ਸਾਰੇ ਜਿਹੜੇ ਆ ਪਾਰਟੀ ਨੂੰ ਸਹੀ ਦਿਸ਼ਾ ਵੱਲ ਲਿਜਾਣਾ ਚਾਹੁੰਦੇ ਆ, ਇਹ ਗੱਲਾਂ ਜਿਹੜੀਆਂ ਜ਼ਰੂਰ ਸਾਹਮਣੇ ਆ ਰਹੀਆਂ ਨੇ। ਪਰ ਕੀ ਸੁਖਬੀਰ ਸਿੰਘ ਬਾਦਲ ਦੇ ਲਈ ਇਹ ਬਾਗੀ ਹੁੰਦੇ ਨੇ ਸਾਰੇ, ਜਾਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਲਈ ਇਹ ਸਾਰੇ ਖਤਰਾ ਬਣਦੇ ਨੇ? ਸੋ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਵਾਲ ਜ਼ਰੂਰ ਰਹਿਣਗੇ, ਪਰ ਆਉਣ ਵਾਲੇ ਚਾਰ ਪੰਜ ਦਿਨਾਂ ਦੇ ਵਿੱਚ ਹੀ ਕਈ ਜਿਹੜੇ ਵੱਡੇ ਖਿਲਾਰੇ ਪੈਣੇ ਆ ਉਹ ਸ਼ੁਰੂ ਹੋ ਸਕਦੇ ਆ। ਪਰ ਜਿਵੇਂ charanjit brar ਹੋਰਾਂ ਨੇ ਕਿਹਾ ਕਿ ਕਿਸੇ ਦੇ ਪਿਓ ਦੀ ਨਹੀਂ ਆ ਪਾਰਟੀ, ਪਾਰਟੀ ਜਿਹੜੀ ਆ ਉਹ ਸ਼ਹੀਦਾਂ ਦੀ ਪਾਰਟੀ ਆ, ਉਹ ਜਿਹੜੀ ਆ ਸਿੱਖਾਂ ਦੀ ਪਾਰਟੀ ਆ, ਪੰਥ ਦੀ ਪਾਰਟੀ ਹੈ। ਕਿਉਂਕਿ ਜੇ ਗੱਲ ਕਰੀ ਜਾਵੇ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਪ੍ਰਧਾਨਗੀ ਨੂੰ ਲੈ ਕੇ, ਜਦੋਂ ਉੱਨੀ ਸੌ ਬਹੱਤਰ ਦੇ ਵਿੱਚ ਸੰਤ ਫਤਿਹ ਸਿੰਘ ਹੋਰਾਂ ਦੀ ਅਗਵਾਈ ਦੇ ਵਿੱਚ ਚੋਣ ਲੜੀ ਜਾਂਦੀ ਆ ਤਾਂ ਪਾਰਟੀ ਜਿਹੜੀ ਆ ਕਾਫੀ ਨਿਘਾਰ ਵੱਲ ਜਾਂਦੀ ਹੈ, ਡਾਊਨਫਾਲ ਆਉਂਦਾ ਹੈਗਾ, ਚੌਵੀ ਸੀਟਾਂ ਜਿਹੜੀਆਂ ਵਿਧਾਨ ਸਭਾ ਦੇ ਵਿੱਚ ਆਉਂਦੀਆਂ। ਉਸ ਤੋਂ ਬਾਅਦ ਜਿਹੜੀ ਨੌਜਵਾਨ ਪੀੜ੍ਹੀ ਹੁੰਦੀ ਹੈ akali dal ਦੇ ਵਿੱਚ, ਤਾਂ ਉਹ ਨੌਜਵਾਨ ਜਿਹੜੇ ਨੇ ਵਿਰੋਧ ਕਰਦੇ ਨੇ ਸੰਤ ਫਤਿਹ ਸਿੰਘ ਹੋਰਾਂ ਦਾ ਕਿ ਜਿਹੜੀ ਬਜ਼ੁਰਗ ਲੀਡਰਸ਼ਿਪ ਹੈ ਸਾਨੂੰ ਇਸ ਦੀ ਲੋੜ ਨਹੀਂ ਆ, ਜਿਹੜੀ ਇਹ ਜਿਹੜੀ ਲੀਡਰਸ਼ਿਪ ਹੈ ਇਹਨਾਂ ਦੇ ਹੱਥੋਂ ਜਿਹੜੀ ਆ ਪਾਰਟੀ ਜਿਹੜੀ ਆ ਹੁਣ ਲੈ ਲਈ ਜਾਵੇ, ਇਹਨਾਂ ਤੋਂ ਕੰਮ ਜਿਹੜਾ ਉਹ ਨਹੀਂ ਹੋ ਰਿਹਾ ਹੈਗਾ। ਤਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਸੰਤ ਫਤਿਹ ਸਿੰਘ ਕੋਲ ਜਾਂਦੇ ਨੇ ਕਿ ਤੁਹਾਨੂੰ ਹੁਣ ਪਾਰਟੀ pardhan ਤੋਂ ਅਸਤੀਫਾ ਦੇ ਦੇਣਾ ਚਾਹੀਦਾ। ਤਾਂ ਉਸ ਤੋਂ ਬਾਅਦ ਦੋ ਚਾਰ ਦਿਨਾਂ ਦੇ ਵਿੱਚ ਹੀ ਪਾਰਟੀ pardhan ਦੇ ਅਹੁਦੇ ਤੋਂ ਅਸਤੀਫਾ ਜਿਹੜਾ ਸੰਤ ਫਤਿਹ ਸਿੰਘ ਦਿੰਦੇ ਨੇ ਤੇ ਜਥੇਦਾਰ ਮੋਹਨ ਸਿੰਘ ਤੁੜ ਹੋਰਾਂ ਨੂੰ ਜਿਹੜਾ ਪਾਰਟੀ pardhan ਕਾਰਜਕਾਰੀ ਤੌਰ ਤੇ ਲਾਇਆ ਜਾਂਦਾ, ਉਹ ਆਪਣਾ ਕੰਮਕਾਰ ਦੇਖਦੇ ਨੇ। ਉਸ ਤੋਂ ਬਾਅਦ ਜਿਹੜਾ ਜਦੋਂ ਇਜਲਾਸ ਸੱਦਿਆ ਜਾਂਦਾ, ਇਜਲਾਸ ਦੇ ਦੌਰਾਨ, akali dal ਦੇ ਇਜਲਾਸ ਦੇ ਦੌਰਾਨ, ਤਾਂ ਉਹਨਾਂ ਨੂੰ ਪੱਕੇ ਤੌਰ ਤੇ ਜਿਹੜੀ ਪ੍ਰਧਾਨਗੀ ਆ ਉਹ ਸੌਂਪ ਦਿੱਤੀ ਜਾਂਦੀ ਆ। ਪਰ ਹੁਣ ਕੀ ਕੋਈ ਜਾ ਕੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਆਖੇਗਾ ਕਿ ਭਾਈ ਤੁਸੀਂ ਪਾਰਟੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿਓ, ਕਿਉਂਕਿ ਤੁਹਾਡੀ ਅਗਵਾਈ ਦੇ ਵਿੱਚ ਚਾਰ ਚੋਣਾਂ ਆਪਾਂ ਹਾਰੇ ਹਾਂ, ਵਿਧਾਨ ਸਭਾ ਦੇ ਵਿੱਚ ਮਹਿਜ਼ ਤਿੰਨ ਸੀਟਾਂ ਰਹਿ ਗਈਆਂ ਨੇ, ਲੋਕ ਸਭਾ ਦੇ ਵਿੱਚ ਸਿਰਫ ਇੱਕ ਸੀਟ ਆਈ ਹੈ ਤੇ ਦਸ ਥਾਈਂ ਆਪਣੀ ਜ਼ਮਾਨਤ ਜ਼ਬਤ ਹੋਈ ਹੈ, ਤੁਸੀਂ ਇਸ ਦੇ ਜ਼ਿੰਮੇਵਾਰ ਹੋ। ਹਾਲਾਂਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਡਿਵੈਲਪਮੈਂਟ ਨੂੰ ਲੈ ਕੇ ਇੱਕ ਵਿਜ਼ਨ ਜ਼ਰੂਰ ਦਿਖਾਇਆ, ਸੱਤ ਤੋਂ ਸਤਾਰਾਂ ਦੇ ਦੌਰਾਨ ਡਿਵੈਲਪਮੈਂਟ ਹੋਈ ਵੀ punjab ਦੇ ਵਿੱਚ, ਪਰ ਜਿਹੜੀ ਪੰਥਕ ਸਪਿਰਿਟ ਸੀ ਉਸ ਨੂੰ ਲੈ ਕੇ ਸਵਾਲ ਜ਼ਰੂਰ ਉੱਠਦੇ ਰਹੇ। ਉੱਨੀ ਸੌ ਛਿਆਨਵੇਂ ਦੇ ਵਿੱਚ ਮੋਗਾ ਕਾਨਫਰੰਸ ਦੇ ਦੌਰਾਨ ਪੰਥਕ ਪਾਰਟੀ ਨੂੰ ਪੰਜਾਬੀ ਪਾਰਟੀ ਬਣਾ ਦਿੱਤਾ ਗਿਆ। ਸੋ ਸੰਵਿਧਾਨ ਨੂੰ ਲੈ ਕੇ ਵੀ ਜਿਹੜਾ ਆ ਉਹ ਹੁਸ਼ਿਆਰਪੁਰ ਦੇ ਵਿੱਚ ਕੇਸ ਚੱਲਦਾ ਰਿਹਾ, ਤਾਂ ਉਸ ਕੇਸ ਦੇ ਵਿੱਚ ਵੀ ਚਰਨਜੀਤ ਸਿੰਘ ਬਰਾੜ ਜਿਵੇਂ ਆਖ ਰਹੇ ਕਿ ਮੈਂ ਉਹ ਸੰਵਿਧਾਨ ਪੜ੍ਹਿਆ ਗਿਆ, ਜਿਹੜੇ ਪ੍ਰਧਾਨ ਦੇ ਨਾਲ ਤੁਰੇ ਫਿਰਦੇ ਨੇ ਜਿਹੜੇ ਨੌਜਵਾਨ ਜਿਹੜੇ ਅਕਾਲੀ ਅਖਵਾਉਂਦੇ ਆ, ਉਹਨਾਂ ਨੂੰ ਤਾਂ ਕਹਿੰਦੇ ਸੰਵਿਧਾਨ ਵੀ ਨਹੀਂ ਪਤਾ ਹੋਣਾ ਪਾਰਟੀ ਦਾ, ਪਾਰਟੀ ਦਾ ਸੰਵਿਧਾਨ ਕੀ ਹੈ। ਸੋ ਇਹ ਗੱਲਾਂ ਜ਼ਰੂਰ ਆਈਆਂ, ਜਾਂ ਜਿਵੇਂ ਇਸ ਲੋਕ ਸਭਾ ਚੋਣ ਦੇ ਦੌਰਾਨ ਖਡੂਰ ਸਾਹਿਬ ਹਲਕਾ ਜਾਂ ਫਰੀਦਕੋਟ ਹਲਕਾ, ਉਸ ਉਹਨਾਂ ਹਲਕਿਆਂ ਦੇ ਵਿੱਚ ਕੈਂਡੀਡੇਟਸ ਨਾ ਉਤਾਰੇ ਜਾਣ, ਜਾਂ ਜਿਹੜੀ ਬਿਆਨਬਾਜ਼ੀ ਜਿਹੜੀ ਵਿਰਸਾ ਸਿੰਘ ਵਲਟੋਹਾ ਹੋਰਾਂ ਦੀ ਰਹੀ ਉਸ ਨੂੰ ਲੈ ਕੇ ਵੀ charanjit brar ਹੋਰਾਂ ਨੇ ਜਿਹੜੇ ਜ਼ਰੂਰ ਆ ਉਹ ਸਵਾਲ ਖੜੇ ਕੀਤੇ ਨੇ ਤੇ ਕਹਿ ਰਹੇ ਨੇ ਕਿ ਪਾਰਟੀ ਨੂੰ ਮੰਥਨ ਦੀ ਲੋੜ ਆ, ਪਾਰਟੀ ਨੂੰ ਆਹ ਸੁਧਾਰ ਕਰਨ ਦੀ ਲੋੜ ਆ। ਪਰ ਸੁਖਬੀਰ ਸਿੰਘ ਬਾਦਲ ਕਿੱਥੇ ਨੇ? ਕੁਝ ਦਿਨਾਂ ਤੋਂ ਜੇ ਮੈਂ ਗੱਲ ਕਰਾਂ ਤਾਂ ਜਿਹੜੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਕਲੋਜ਼ ਜਿਹੜੇ ਵਿਅਕਤੀ ਨੇ ਉਹਨਾਂ ਨਾਲ ਮੇਰਾ ਰਾਬਤਾ ਹੋਇਆ ਸੀਗਾ, ਉਹ ਦਿੱਲੀ ਬੈਠੇ ਹੋਏ ਨੇ, ਜਾਂ ਹਾਲਾਂਕਿ ਇਹ ਵੀ ਜਿਹੜਾ ਪਤਾ ਲੱਗ ਸਕਿਆ ਕਿ ਸਾਰੇ ਜਿਹੜੇ ਨੇ ਉਹ ਦਿੱਲੀ ਨੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ। ਤਾਂ ਹੁਣ ਦੇਖਦੇ ਹਾਂ ਸੁਖਬੀਰ ਸਿੰਘ ਬਾਦਲ ਕੀ ਸਟੈਪ ਲੈਂਦੇ ਆ। ਪਰ ਇੱਕ ਗੱਲ ਜ਼ਰੂਰ ਜਿਹੜੀ ਸਾਹਮਣੇ ਆਈ ਹੈ ਕਿ ਜਦੋਂ ਵੀ ਕੋਈ ਬਗਾਵਤੀ ਸੁਰ ਉੱਠਿਆ, ਚਾਹੇ ਜਗਮੀਤ ਸਿੰਘ ਬਰਾੜ ਹੋਰਾਂ ਵੱਲੋਂ, ਚਾਹੇ ਬੀਬੀ ਜਗੀਰ ਕੌਰ ਹੋਰਾਂ ਵੱਲੋਂ ਜਾਂ ਕਿਸੇ ਹੋਰ ਵੱਲੋਂ, ਤਾਂ ਉਸ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਗਿਆ। ਕੀ ਸੁਖਬੀਰ ਸਿੰਘ ਬਾਦਲ ਹੁਣ ਸਾਰਿਆਂ ਨੂੰ ਪਾਰਟੀ ਚੋਂ ਕੱਢਣਗੇ? ਤੇ ਜਿਵੇਂ charanjit brar ਨੇ ਕਿਹਾ ਕਿ ਜੇ ਸਾਰਿਆਂ ਨੂੰ ਹੀ ਕੱਢੀ ਜਾਓਗੇ ਤਾਂ ਇੱਕ ਦਿਨ ਇਕੱਲੇ ਹੀ ਰਹਿ ਜਾਓਗੇ, ਤੇ ਸੁਖਬੀਰ ਸਿੰਘ ਬਾਦਲ ਕੀ ਇਕੱਲੇ ਤਾਂ ਨਹੀਂ ਰਹਿ ਜਾਣਗੇ? ਸੋ ਇਹ ਸਾਰੇ ਸਵਾਲ ਜ਼ਰੂਰ ਨੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਵੀ ਖਤਰਾ ਹੋ ਸਕਦਾ, ਪਰ ਕੀ ਖਤਰੇ ਤੋਂ ਪਹਿਲਾਂ ਸਾਰਿਆਂ ਨੂੰ ਉਹ ਪਾਰਟੀ ਚੋਂ ਕੱਢ ਦੇਣਗੇ? ਇਹ ਵੀ ਇੱਕ ਸਵਾਲ ਜ਼ਰੂਰ ਹੈਗਾ ਕਿ ਜਿਵੇਂ ਉਹ ਕਹਾਵਤ ਜਿਹੜੀ ਪਿੰਡਾਂ 'ਚ ਕਹੀ ਜਾਂਦੀ ਹੈ ਕਿ ਸਾਰਾ ਪਿੰਡ ਮਰ ਜੇ ਪਰ ਤੈਨੂੰ ਨੰਬਰਦਾਰੀ ਨਹੀਂ ਮਿਲਦੀ ਗੀ। ਸੋ ਹੁਣ ਦੇਖਦੇ ਹਾਂ ਨੰਬਰਦਾਰੀ ਕੌਣ ਲੈਂਦਾ, akali dal ਦੀ ਨੰਬਰਦਾਰੀ ਸੁਖਬੀਰ ਸਿੰਘ ਬਾਦਲ ਹੋਰਾਂ ਕੋਲੇ ਰਹਿੰਦੀ ਆ ਜਾਂ ਇਹ ਨੰਬਰਦਾਰੀ ਕੋਈ ਹੋਰ ਲੈ ਲੈਂਦਾ, ਕਿਉਂਕਿ ਪਰਿਵਾਰਵਾਦ ਦੀ ਸਿਆਸਤ ਦੇ ਉੱਤੇ ਇਲਜ਼ਾਮ ਚਾਹੇ ਗਾਂਧੀ ਪਰਿਵਾਰ ਹੋਵੇ ਕਾਂਗਰਸ ਦੇ ਵਿੱਚ, ਚਾਹੇ ਬਾਦਲ ਪਰਿਵਾਰ ਹੋਵੇ, ਇਹ ਇਲਜ਼ਾਮ ਜਿਹੜੇ ਆ ਉਹ ਜ਼ਰੂਰ ਲੱਗਦੇ ਰਹੇ ਆ। ਪਰ ਕੀ ਕਿਸੇ ਦੇ ਵਿੱਚ ਇੰਨੀ ਕਪੈਸਿਟੀ ਵੀ ਹੈ ਕਿ akali dal ਦੀ ਜਿਹੜੀ ਪ੍ਰਧਾਨਗੀ ਆ ਸ਼ੇਰ ਦੀ ਸਵਾਰੀ ਹੈ? Punjab ਦੇ ਵਿੱਚ akali dal ਦਾ ਪ੍ਰਧਾਨ ਮਤਲਬ ਹੋਣਾ ਤਾਂ ਇੱਕ ਵੱਡੀ ਗੱਲ ਹੈ, ਕਿਉਂਕਿ akali dal ਦੇ ਲਈ ਅੱਗੇ ਹੋਰ ਚੁਣੌਤੀਆਂ ਨੇ। ਐਸਜੀਪੀਸੀ ਚੋਣ ਦੀ ਚੁਣੌਤੀ ਹੈ, ਐਸਜੀਪੀਸੀ ਦੇ ਵਿੱਚ ਪਰਫਾਰਮੈਂਸ ਕਿੱਦਾਂ ਦੀ ਰਹਿੰਦੀ ਹੈ? ਜੇ ਲੋਕ ਸਭਾ ਦੇ ਵਿੱਚ ਇੰਨੀ ਜਿਹੜੀ ਮਾੜੀ ਪਰਫਾਰਮੈਂਸ ਜਿਹੜੀ akali dal ਦੀ ਰਹੀ ਹੈ, ਜਿਸ ਦੇ ਉੱਤੇ ਗੱਲਬਾਤ ਕਰਨ ਦੇ ਲਈ ਕੋਈ ਤਿਆਰ ਨਹੀਂ ਆ, ਤਾਂ ਉਸ ਦੀ ਜ਼ਿੰਮੇਵਾਰੀ ਲੈਣ ਦੇ ਲਈ ਕੋਈ ਤਿਆਰ ਨਹੀਂ ਆ, ਤਾਂ ਫਿਰ ਐਸਜੀਪੀਸੀ ਦੇ ਦੌਰਾਨ ਜਿਹੜੀ ਪਰਫਾਰਮੈਂਸ ਰਹੂਗੀ ਉਹ ਕਿੱਦਾਂ ਦੀ ਰਹੂਗੀ? ਇਸ ਨੂੰ ਲੈ ਕੇ ਵੀ ਸਵਾਲ ਖੜੇ ਹੋ ਰਹੇ ਆ। ਸੋ ਜਿਹੜੀ ਮਾਫੀ ਮੰਗੀ ਗਈ ਸੀ ਬੇਅਦਬੀ ਨੂੰ ਲੈ ਕੇ ਜਾਂ ਹੋਰ ਜੋ ਕੁਝ ਵਾਪਰਿਆ ਗੋਲੀकांਡ ਨੂੰ ਲੈ ਕੇ, ਤਾਂ ਉਸ ਨੂੰ ਲੈ ਕੇ ਵੀ ਚਰਨਜੀਤ ਬਰਾੜ ਹੋਰਾਂ ਨੇ ਕਿਹਾ ਕਿ ਸਾਨੂੰ ਲਿਖਤੀ ਤੌਰ ਤੇ ਮਾਫੀ ਮੰਗਣ ਦੀ ਲੋੜ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੀ ਸਜ਼ਾ ਲਾਉਣ ਸਾਨੂੰ ਉਹ ਸਜ਼ਾ ਜਿਹੜੀ ਆ ਉਹ ਪੂਰੀ ਕਰਨ ਦੀ ਲੋੜ ਹੈ। ਸੋ ਇਹ ਗੱਲਾਂ ਆਈਆਂ ਨੇ। ਹੁਣ ਦੇਖਦੇ ਹਾਂ ਜਿਹੜੀ ਪੰਜਾਬੀ ਪਾਰਟੀ ਬਣਾ ਦਿੱਤੀ ਗਈ ਸੀ ਕਿ ਫੇਰ ਪੰਥਕ ਮੋੜਾ ਕੱਟੂਗੀ, ਕਿਉਂਕਿ ਹੁਣ ਪੰਥਕ ਗੱਲਾਂ ਵੀ ਜਿਹੜੀਆਂ ਸੁਖਬੀਰ ਸਿੰਘ ਬਾਦਲ ਹੋਰਾਂ ਦੀਆਂ ਜਿਹੜੀਆਂ ਸਾਹਮਣੇ ਆਈਆਂ ਚੋਣਾਂ ਦੇ ਦੌਰਾਨ ਪੰਥਕ ਹੁੰਦੇ ਵੀ ਨਜ਼ਰ ਆਏ ਸੁਖਬੀਰ ਸਿੰਘ ਬਾਦਲ, ਪਰ ਕੀ ਪੰਥਕ ਸਪਿਰਿਟ ਦੁਬਾਰਾ ਜਿਹੜੀ ਆ ਪਾਰਟੀ ਦੇ ਵਿੱਚ ਨਜ਼ਰ ਆਊਗੀ? ਪਰ ਇੱਕ ਗੱਲ ਜ਼ਰੂਰ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਪ੍ਰਧਾਨਗੀ ਨੂੰ ਲੈ ਕੇ ਜਾਂ ਜੋ ਪਾਰਟੀ ਦੇ ਵਿੱਚ ਚੱਲ ਰਿਹਾ ਉਸ ਗੱਲ ਨੂੰ ਲੈ ਕੇ ਬਕਾਇਦਾ ਤੌਰ ਤੇ ਬੀਬੀ ਜਗੀਰ ਕੌਰ ਹੋਣ, ਦੂਜੇ ਪਾਸੇ ਸੁਖਦੇਵ ਸਿੰਘ ਢੀਂਡਸਾ ਹੋਣ ਜਿਨ੍ਹਾਂ ਦੀ ਦੁਬਾਰਾ ਐਂਟਰੀ ਹੋਈ ਹੈ ਪਾਰਟੀ ਦੇ ਵਿੱਚ, ਇਸ ਤੋਂ ਇਲਾਵਾ ਪ੍ਰੇਮ ਸਿੰਘ ਚੰਦੂਮਾਜਰਾ ਹੋਣ ਜਾਂ charanjit brar ਹੋਣ ਜਾਂ ਮਨਪ੍ਰੀਤ ਸਿੰਘ ਇਆਲੀ ਹੋਣ, ਇਹ ਪੰਜ ਨਾਂ ਜ਼ਰੂਰ ਨੇ, ਇਹ ਸਾਰੇ ਐਕਟਿਵ ਜ਼ਰੂਰ ਨੇ ਤੇ ਗੁਰਪ੍ਰਤਾਪ ਵਡਾਲਾ ਵੀ ਇਹਨਾਂ ਦੇ ਨਾਲ ਜੇ ਆਪਾਂ ਗੱਲ ਕਰੀਏ ਸਾਰੇ ਨਾਮ ਐਕਟਿਵ ਜ਼ਰੂਰ ਹੁੰਦੇ ਨਜ਼ਰ ਆਉਣਗੇ ਅਗਲੇ ਦਿਨਾਂ ਦੇ ਵਿੱਚ। ਇਹ ਚਰਚਾਵਾਂ ਛਿੜੀਆਂ ਹੋਈਆਂ ਨੇ। ਸੋ ਇਹ ਸਾਰੇ ਜਿਹੜੇ ਨਾਮ ਨੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਲਾਮਬੰਦ ਹੋ ਸਕਦੇ ਆ ਤੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਖਿਲਾਫ ਹੋਰ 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 ਕੌਣ ਕੌਣ ਲਾਮਬੰਦ ਹੁੰਦਾ। ਖਿਲਾਫਤ ਦੀ ਗੱਲ ਨਹੀਂ ਆ, ਪਰ ਪਾਰਟੀ ਨੂੰ ਸਹੀ ਦਿਸ਼ਾ ਦੇ ਵਿੱਚ ਲਿਜਾਣ ਦੀ ਗੱਲ ਹੈ। ਤੇ ਇਹ ਗੱਲਾਂ ਜਿਹੜੀਆਂ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਦੀ ਜਿਹੜੀ ਲੌਬੀ ਆ ਉਸ ਨੂੰ ਪਾਸੇ ਕੀਤਾ ਜਾਵੇ, ਜਿਸ ਦੇ ਵਿੱਚ ਰੋਜੀ ਬਰਕੰਦੀ ਹੋਣ, ਬੰਟੀ ਰੋਮਾਣਾ ਹੋਣ, ਨੋਨੀ ਮਾਨ ਹੋਣ ਜਾਂ ਹੋਰ ਹੋਣ, ਉਹਨਾਂ ਨੂੰ ਲੈ ਕੇ ਸਵਾਲ ਜਿਹੜੇ ਆ ਸਾਰੇ ਚੁੱਕਦੇ ਆ ਰਹੇ ਆ। ਪਰ ਹੁਣ ਦੇਖਦੇ ਹਾਂ ਕਿੱਧਰ ਨੂੰ shiromani akali dal ਜਾਂਦਾ ਹੈ, shiromani akali dal ਕਿਹੜੀ ਦਿਸ਼ਾ ਦੇ ਵਿੱਚ ਜਾਂਦਾ ਹੈ ਤੇ ਸੁਖਬੀਰ ਸਿੰਘ ਬਾਦਲ ਕਿਹੜੇ ਫੈਸਲੇ ਆਉਣ ਵਾਲੇ ਦਿਨਾਂ ਦੇ ਵਿੱਚ ਲੈਂਦੇ ਆ ਜਾਂ ਸਟ੍ਰਿਕਟ ਫੈਸਲੇ ਕੀ ਸੁਖਬੀਰ ਸਿੰਘ ਬਾਦਲ ਲੈ ਸਕਣਗੇ ਕਿ ਇਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਜਾਵੇ, ਜਿਹੜੇ ਇਹ ਸਵਾਲ ਜਿਹੜੇ ਨੇ ਉਹ ਚੁੱਕ ਰਹੇ ਨੇ, ਸਵਾਲ ਖੜੇ ਕਰ ਰਹੇ ਨੇ। ਪਰ ਜਿਨ੍ਹਾਂ ਦੇ ਸਵਾਲ ਜਿਹੜੇ ਨੇ ਕੀ ਉਹ ਜਾਇਜ਼ ਨੇ, ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਇਹ ਵੀ ਸੋਚਣ ਦੀ ਲੋੜ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਐਕਸੈਸ ਨੂੰ ਲੈ ਕੇ ਚਰਨਜੀਤ ਬਰਾੜ ਨੇ ਕਿਹਾ ਕਿ ਮੈਂ ਜਿਹੜਾ ਉਹਨਾਂ ਦਾ ਸਕੱਤਰ ਹੈਗਾ, ਪੋਲੀਟੀਕਲ ਸਕੱਤਰ ਹੈ, ਮੈਨੂੰ ਨਹੀਂ ਸੁਖਬੀਰ ਸਿੰਘ ਬਾਦਲ ਸੱਤ ਦਿਨ ਮਿਲ ਰਹੇ, ਤਾਂ ਸੁਖਬੀਰ ਸਿੰਘ ਬਾਦਲ ਕਿਹਨੂੰ ਮਿਲਦੇ ਨੇ? ਭਾਈ ਸੁਖਬੀਰ ਸਿੰਘ ਬਾਦਲ ਬੰਟੀ ਰੋਮਾਣਾ ਨੂੰ ਮਿਲਦੇ ਨੇ, ਸੁਖਬੀਰ ਸਿੰਘ ਬਾਦਲ ਕਿਹਨੂੰ ਮਿਲਦੇ ਨੇ? ਸੁਖਬੀਰ ਸਿੰਘ ਬਾਦਲ ਜੇ ਆਮ ਲੋਕਾਂ ਨੂੰ ਕਿਵੇਂ ਮਿਲਦੇ ਹੋਣਗੇ ਜੇ ਸੁਖਬੀਰ ਸਿੰਘ ਬਾਦਲ ਆਪਣੇ ਪੋਲੀਟੀਕਲ ਸੈਕਟਰੀ ਨੂੰ ਨਹੀਂ ਮਿਲਦੇ? ਸੋ ਇਹ ਸਵਾਲ ਜਿਹੜੇ ਉਹਨਾਂ ਨੇ ਉਠਾਏ ਨੇ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਐਕਸੈਸ ਦੀ ਗੱਲ ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਜਿਹੜੇ ਇਹ ਤਨਖਾਹੀਏ ਨੇ, ਜਿਹੜੇ ਤਨਖਾਹ ਤੇ ਚੱਲਣ ਵਾਲੇ ਉਹਨਾਂ ਦੇ ਮੀਡੀਆ ਸਲਾਹਕਾਰ ਨੇ, ਜਿਹੜੇ ਉਹਨਾਂ ਦੇ ਸਲਾਹਕਾਰ ਨੇ, ਜਿਹੜੇ ਉਹਨਾਂ ਦੇ ਨਾਲ ਦੀ ਲੌਬੀ ਹੈ, ਮਤਲਬ ਉਹ ਤਾਂ ਕੋਰ ਕਮੇਟੀ 'ਚ ਬੈਠੇ ਹੁੰਦੇ ਆ, ਪਰ ਜਿਹੜੇ ਮਤਲਬ ਅਸੀਂ ਆ ਸਾਨੂੰ ਕੋਰ ਕਮੇਟੀ ਦਾ ਮੈਂਬਰ ਵੀ ਨਹੀਂ ਲਿਆ ਗਿਆ। ਇਹ ਵੀ ਗੱਲਾਂ ਆਖੀਆਂ ਉਹਨਾਂ ਨੇ ਕਿਉਂਕਿ ਦੁੱਖ ਦੇ ਵਿੱਚ ਹੁਣ ਭਰੇ ਮਨ ਦੇ ਨਾਲ, ਕਿਉਂਕਿ ਉਹਨਾਂ ਦੀ ਤਖਤੀ ਜਿਹੜੀ ਆ ਉਹ ਤੋੜ ਦਿੱਤੀ ਗਈ ਕੁਝ ਵਰਕਰਾਂ ਦੇ ਵੱਲੋਂ ਜਾਂ ਕਹਿ ਲਈਏ ਕੁਝ ਲੋਕਾਂ ਦੇ ਵੱਲੋਂ। ਤਾਂ ਹੁਣ ਦੇਖਦੇ ਹਾਂ ਆਖਰ ਆਉਣ ਵਾਲੇ ਦਿਨਾਂ 'ਚ ਕੀ ਕੀ ਵਾਪਰਦਾ ਅਕਾਲੀ ਦਲ ਦੇ ਵਿੱਚ। ਪਰ ਜਿਸ ਤਰੀਕੇ ਦੀ ਜੋ ਗੱਲਬਾਤ ਚੱਲ ਰਹੀ ਹੈ, ਜਿਸ ਤਰੀਕੇ ਦੀ ਗੱਲਬਾਤ ਚੱਲ ਰਹੀ ਹੈ, ਉਸ ਤੋਂ ਇਹ ਜ਼ਾਹਰ ਲੱਗ ਰਿਹਾ ਕਿ ਸੁਖਬੀਰ ਸਿੰਘ ਬਾਦਲ ਦੇ ਲਈ ਵੀ ਸਿਚੁਏਸ਼ਨਸ ਨੂੰ ਟੈਕਲ ਕਰਨਾ ਔਖਾ ਜ਼ਰੂਰ ਹੋਊਗਾ। ਜੇ ਤਾਂ ਪ੍ਰਧਾਨਗੀ ਬਚਾਉਣਾ ਚਾਹੁੰਦੇ ਨੇ, ਜਾਂ ਤਾਂ ਉਹ ਡਿਸੀਜਨ ਲੈਣਗੇ ਕਿ ਇਹਨਾਂ ਇਹਨਾਂ ਲੋਕਾਂ ਨੂੰ ਪਾਰਟੀ ਚੋਂ ਕੱਢਿਆ ਜਾਵੇ, ਜਾਂ ਫਿਰ ਉਹ ਇਹਨਾਂ ਦੀਆਂ ਗੱਲਾਂ ਦੇ ਉੱਤੇ ਗੌਰ ਕਰਨਗੇ, ਕਿਉਂਕਿ ਸਾਰੇ ਇਹ ਗੱਲ ਆਖ ਰਹੇ ਨੇ ਕਿ ਤੁਸੀਂ ਪ੍ਰਧਾਨਗੀ ਨਾ ਛੱਡੋ ਪਰ ਪੰਚ ਪ੍ਰਧਾਨੀ ਦੀ ਗੱਲ ਜਿਹੜੀ ਹੈ ਆਈ ਹੈ। ਦੂਜੇ ਪਾਸੇ ਕੋਈ ਖੁੱਲ੍ਹ ਕੇ, ਚਾਹੇ ਕਈ ਨਾਂ ਜਿਹੜੇ ਖੁੱਲ੍ਹ ਕੇ ਨਹੀਂ ਬੋਲ ਰਹੇਗੇ, ਪਰ ਇੰਟਰਨਲੀ ਫੋਨ ਦੇ ਉੱਤੇ ਗੱਲਾਂ ਹੋ ਰਹੀਆਂ ਨੇ ਉਹਨਾਂ ਨੇ, ਤੇ ਬੈਠਕਾਂ ਵੀ ਜਿਹੜੀਆਂ ਹੋਣ ਦੀ ਗੱਲ ਜਿਹੜੀ ਸਾਹਮਣੇ ਆਈ ਹੈ ਕਿ ਹੁਣ ਬੈਠਕਾਂ ਵੀ ਹੋ ਰਹੀਆਂ ਨੇ ਕਿ ਭਾਈ ਕੁਛ ਕਰੀਏ, ਕੁਛ ਗੱਲਬਾਤ ਕਰੀਏ ਕਿ ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਪਾਰਟੀ ਨੂੰ ਚਲਾ ਰਹੇ ਨੇ, ਇਹ ਇਹ ਜਿਹੜਾ ਪਾਰਟੀ ਨੂੰ ਚਲਾਉਣ ਦਾ ਤਰੀਕਾ ਇਹ ਗਲਤ ਹੈ, ਕਿਉਂਕਿ ਪਾਰਟੀ ਨੂੰ ਸੀਰੀਅਸ ਨਹੀਂ ਲੈ ਰਹੇ ਸੁਖਬੀਰ ਸਿੰਘ ਬਾਦਲ। ਇਹ ਗੱਲਾਂ ਆਈਆਂ ਨੇ ਸਾਹਮਣੇ, ਜਿਹੜੇ ਟਕਸਾਲੀ ਅਕਾਲੀ ਹੈ ਉਹ ਇਹ ਗੱਲਾਂ ਕਰ ਰਹੇ ਹੈ। ਹੋ ਸਕਦਾ ਜਿਵੇਂ ਮੱਲਿਕਾਰਜੁਨ ਖੜਗੇ ਹੋਰਾਂ ਨੂੰ ਪ੍ਰਧਾਨ ਬਣਾਇਆ ਗਿਆ, ਬਲਵਿੰਦਰ ਸਿੰਘ ਭੂੰਦੜ ਨੂੰ ਵੀ ਪ੍ਰਧਾਨ ਬਣਾਇਆ ਜਾ ਸਕਦਾ ਪਾਰਟੀ ਨੂੰ, ਜਾਂ ਪ੍ਰਧਾਨ ਦੀ ਚੋਣ ਹੋਣੀ ਚਾਹੀਦੀ ਹੈ। ਇਸ ਗੱਲ ਨੂੰ ਲੈ ਕੇ ਵੀ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ, ਹਾਲਾਂਕਿ ਡੈਲੀਗੇਟਸ ਹੀ ਚੁਣਦੇ ਨੇ ਸੁਖਬੀਰ ਅਕਾਲੀ ਦਲ ਦੇ ਪ੍ਰਧਾਨ ਨੂੰ, ਪਰ ਕਹਿ ਰਹੇ ਨੇ ਕਿ ਕਿਤੇ ਨਾ ਕਿਤੇ ਇੱਕ ਪ੍ਰੈਸ਼ਰ ਜ਼ਰੂਰ ਹੁੰਦਾ ਹੈਗਾ, ਪਰ ਹੁਣ ਉਹ ਪ੍ਰੈਸ਼ਰ ਹਟੂਗਾ। ਸੋ ਇਹ ਸਾਰੇ ਤਮਾਮ ਸਵਾਲ ਨੇ ਤੇ ਸੁਖਬੀਰ ਸਿੰਘ ਬਾਦਲ ਆਪਦੀ ਪ੍ਰਧਾਨਗੀ ਕਿਵੇਂ ਬਚਾਉਂਦੇ ਆ, ਟੈਕਲ ਕਰਨਾ ਔਖਾ ਹੋ ਸਕਦਾ ਉਹਨਾਂ ਦੇ ਲਈ, ਜਾਂ ਡਿਸੀਜਨ ਲੈਣੇ ਔਖੇ ਹੋ ਸਕਦੇ ਆ ਕਿ ਫਲਾਣੇ ਫਲਾਣੇ ਨੂੰ ਪਾਰਟੀ ਚੋਂ ਕੱਢ ਦਈਏ। ਪਰ ਇਹ ਜ਼ਾਹਰ ਜਿਹੀ ਗੱਲ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਿਚੁਏਸ਼ਨਸ ਜਿਹੜੀਆਂ ਸੁਖਬੀਰ ਸਿੰਘ ਬਾਦਲ ਦੇ ਲਈ ਸੁਖਾਵੀਆਂ ਰਹਿਣ ਵਾਲੀਆਂ ਨਹੀਂ ਆ। ਹਾਲਾਂਕਿ ਪਾਰਟੀ ਨੂੰ ਲੈ ਕੇ ਜ਼ਰੂਰ ਸਾਰੇ ਕਹਿ ਰਹੇ ਕਿ ਅਸੀਂ ਪਾਰਟੀ ਲਈ ਕੰਮ ਕਰ ਰਹੇ ਹਾਂ, ਪਰ ਦੇਖਦੇ ਹਾਂ ਆਖਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਵਾਪਰਦਾ।